ਉਹ ਲਿਓ ਭਾਈ, ਰੋਟੀ ਪਾਓ ਥਾਲ 'ਚ, ਕੇਰਾਂ ਕੰਮ ਤੇ ਜਾਈਏ।
ਜਵਾਕਾਂ ਨੂੰ ਤਾਂ ਸਕੂਲ ਤੋਰਦਾ, ਖੜ ਜਾ, ਤੇਰਾ ਕੀ ਹਲਕ ਸੁੱਕਦਾ? ਸੁਨੇਹਾ ਰੋਟੀ ਖਾ ਕੇ ਕੀ ਤੂੰ ਹਲ ਜੋੜਨਾ? ਸੱਥ 'ਚ ਜਾ ਕੇ ਤੂੰ ਸਾਂਸੇ ਕੁੱਟੇਂਗਾ?
ਉਹ ਭਾਈ, ਜਵਾਕਾਂ ਮੂਹਰੇ ਐ ਨਾ ਬੋਲਿਆ ਕਰੋ, ਜਿਵੇਂ ਤੁਸੀਂ ਮੈਨੂੰ ਧਨੇਸੜੀ ਦਿੰਦੇ ਹੋ ਨਾ, ਉਵੇਂ ਤੁਹਾਨੂੰ ਦੇਣਗੇ।
ਸਾਡੇ ਜਵਾਕ ਤਾਂ ਅੰਗਰੇਜ਼ੀ ਸਕੂਲ 'ਚ ਪੜ੍ਹਦੇ ਨੇ, ਨਾਲੇ ਮੇਰੀ ਅੱਖਾਂ ਦੀ ਘੂਰ ਮੰਨਦੇ ਨੇ।
ਉਹ ਕੀ ਹੋ ਗਿਆ ਬਾਪੂ ਯਾਰ, ਸਵੇਰੇ ਸਵੇਰੇ ਕਲੇਸ਼ ਕਰੀ ਜਾਂਦੇ ਹੋ?
ਹੋਣਾ ਕੀ ਆ, 7 ਵਜੇ ਭਾਲਦਾ ਤਿੰਨ ਖੂੰਜੇ ਪਰੌਂਠੇ।
ਕਿਹੜੇ ਦੇਵੋਗੇ ਭਾਈ ਮੈਨੂੰ ਤੁਸੀਂ ਲਾਹ ਕੇ ਤਿੰਨ ਖੂੰਜੇ ਪਰੌਂਠੇ? ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਮੁੰਡੇ ਨੂੰ ਕਹਿ ਦੇ ਮੈਨੂੰ ਸੁੱਕੀ ਰੋਟੀ ਤੇ ਇਕੱਲਾ ਅਚਾਰ ਹੀ ਧਰ ਕੇ ਦੇ ਦਿਆ ਕਰੇ। ਨਾਲੇ ਆ ਤੁਸੀਂ ਭਾਈ ਕੀ ਕਹਿਣਾ, ਮੇਰਾ ਮੁੰਡਾ ਅੰਗਰੇਜ਼ੀ ਸਕੂਲ 'ਚ ਪੜ੍ਹਦਾ ਹੈ। ਜਦੋਂ ਉਹਨੇ ਨਾ ਜਿੱਦੇ ਕਹਿ ਕੇ ਸਟੂਪਡ ਮੌਮ ਮਾਰੀ ਸਿਰ 'ਚ ਦੋਨਾਂ ਦੇ ਡਾਂਗ, ਤੁਹਾਨੂੰ ਉੱਦੇ ਪਤਾ ਲੱਗੂ ਵੀ ਅੰਗਰੇਜ਼ੀ ਸਕੂਲ ਹੁੰਦਾ ਕੀ ਹੈ।
ਬਾਪੂ, ਤੂੰ ਤਾਂ ਹਰ ਵਕਤ ਸੂਣ ਖੜੀ ਰੱਖਦਾ ਹੈ। ਬਾਹਲਾ ਔਖਾ ਉਹਦਾ ਅੱਡ ਹੋ ਜਾ, ਵਿਹੜੇ 'ਚ ਕੰਧ ਕੱਢ ਲੈ।
ਸਾਬਾਸ ਪੁੱਤ ਤੇਰੇ ਦੋਨਾਂ ਦੇ, ਤੈਨੂੰ ਪੜ੍ਹਾਇਆ ਲਿਖਾਇਆ, ਤੇਰਾ ਵਿਆਹ ਕੀਤਾ ਧੂਮ ਧਾਮ ਨਾਲ ਪੈਲਸ 'ਚ, ਤੈਨੂੰ ਯਾਦ ਹੋਣਾਗਾ। ਤੇਰੇ ਕਰਜ਼ੇ ਦਾ ਭਾਰ ਲਾਹੁੰਦੇ ਲਾਹੁੰਦੇ ਮੇਰੀਆਂ ਆਪਦੀਆਂ ਲੱਤਾਂ ਭਾਰ ਝੱਲਣੋਂ ਹਟ ਗਈਆਂ। ਦੇਖ ਲੈ, ਜੇ ਨਹੀਂ ਯਕੀਨ ਆਉਂਦਾ ਨਾ, ਮੇਰੇ ਸਾਲੇ ਦੀਆਂ ਲੌਂਗੋਵਾਲੋਂ ਮੁੜਦੀਆਂ ਨੇ ਹੁਣ ਵੀ। ਜੇ ਤੇਰੀ ਬੇਬੇ ਅੱਜ ਜਿਉਂਦੀ ਹੁੰਦੀ ਨਾ, ਮੈਨੂੰ ਤੁਹਾਡੇ ਮੂਹਰੇ ਹੱਥ ਨਾ ਅੱਡਣੇ ਪੈਂਦੇ ਰੋਟੀ ਖਾਤਰ। ਹਾਏ ਓਏ, ਮੈਂ ਹੁਣ ਕਿੱਧਰ ਜਾਵਾਂ?
ਆ ਜਾਣਾ ਤੈਂ ਕਿੱਥੇ ਐ? ਵਿਹੜੇ 'ਚ ਕੰਧ ਕੱਢ ਲੈ, ਪਕਾ ਤੇ ਖਾ।
ਬਸ ਪੁੱਤ, ਇੱਥੇ ਤੱਕ ਹੀ ਤੀ ਆਪਣਾ ਰਿਸ਼ਤਾ। ਆਪਦੀ ਘਰ ਵਾਲੀ ਦੇ ਮਗਰ ਲੱਗ ਕੇ ਪਿਓ ਨੂੰ ਭੁੱਲ ਗਿਆ। ਤੈਨੂੰ ਦਿੱਤਾ ਕੀ ਨਹੀਂ? 10 ਕਿੱਲੇ ਵਾਹਣ ਦੇ ਆਉਂਦੇ ਸੀਗੇ। ਮੇਰਾ ਸਬਰ ਦੇਖ, ਤੇਰੇ ਨਾਂ 9 ਕਿੱਲੇ ਲਵਾਏ। ਜੇ ਮੇਰੇ ਦਿਲ 'ਚ ਬੇਈਮਾਨੀ ਹੁੰਦੀ ਨਾ, ਤਾਂ ਮੈਂ ਅੱਧੇ ਕਿੱਲੇ ਆਪਦੇ ਨਾਂ ਲਵਾਉਂਦਾ। ਤੂੰ ਮੇਰਾ ਵੀ ਸਬਰ ਦੇਖ ਲੈ ਪੁੱਤ।
ਤੈਨੂੰ ਸੁਣਦਾ ਨਹੀਂ ਬਾਪੂ? ਜਿੱਦੇ ਢਿੱਲ ਮੱਠ ਹੋਈ ਤੈਨੂੰ ਸਾਂਭ ਲਾਂਗੇ, ਹੁਣ ਤਾਂ ਤੈਨੂੰ ਰੋਟੀ ਆਪਦੀ ਆਪ ਬਣਾ ਕੇ ਖਾਣੀ ਪਊ।
ਅੱਛਾ, ਹੁਣ ਤੁਸੀਂ ਦੋਨਾਂ ਨੇ ਮਥ ਲਿਆ, ਮੈਨੂੰ ਰੋਟੀ ਨਹੀਂ ਦੇਣੀ, ਆਹ ਗੱਲ ਹੈਗੀ। ਲੈ ਫਿਰ ਮੇਰੀ ਵੀ ਹਿੰਡ ਹੈਗੀ ਓਏ ਮੇਰਿਆ ਪੁੱਤਾ, ਚਾਹੇ 1 ਕਿੱਲਾ ਨਾ ਕਿਸੇ ਨੂੰ ਦੇਣਾ ਪੈ ਜੇ, ਪਰ ਜੱਟ ਦਾ ਪੁੱਤ ਨਾ ਰੋਟੀ ਆਪਦੇ ਹੱਥੀਂ ਨਹੀਂ ਬਣਾ ਕੇ ਖਾਂਦਾ, ਚਾਹੇ ਕਿਸੇ ਨੂੰ ਦੇਣਾ ਪੈ ਜੇ। ਮੇਰੀ ਵੀ ਹਿੰਡ ਹੈਗੀ ਹੁਣ। ਜੋ ਆ ਘੁੰਡ ਥੱਲੇ ਕਰ ਲੈ, ਤੇਰੇ ਸਹੁਰਿਆਂ ਦਾ ਪਿੰਡ ਆ ਗਿਆ। ਆ ਜਾ, ਆ ਜਾ।
ਇਹ ਕੌਣ ਹੈ ਬਾਪੂ?
ਇਹ ਤੁਹਾਡੀ ਬੇਬੇ ਹੈਗੀ।
ਕੀ ਖਾਓਗੇ?
ਕੱਲ੍ਹ ਨੂੰ ਤਾਂ ਤੂੰ ਐਂ ਕਰ ਲਾਣੇਦਾਰਨੀਏ, ਤਿੰਨ ਖੂੰਜੇ ਪਰੌਂਠੇ ਚੱਲਣ ਦੇ।
ਬਾਪੂ ਜੀ, ਇੱਧਰ ਆ ਕੇ ਰੋਟੀ ਖਾ ਲਓ, ਸ਼ਾਹੀ ਪਨੀਰ ਬਣਾਇਆ।
ਨਾਲੇ ਦੁੱਧ ਵਾਲੀਆਂ ਸੇਮੀਆਂ ਬਣੀਆਂ ਨੇ।
ਦੁੱਧ ਵਾਲੀਆਂ ਸੇਮੀਆਂ ਕੀ, ਚਾਹੇ ਤੂੰ ਬੱਕਰਾ ਰਿੰਨ੍ਹ ਲੈ, ਮੇਰਿਆ ਸਾਲਿਆ ਤੇਰੇ ਘਰੇ ਪੈਰ ਨਹੀਂ ਪਾਉਂਦਾ। ਆ ਦੇਖ ਲੈ, ਉਧਰ ਦੀ ਆਊ ਹੁਣ। ਆ ਗਿਆ ਲੈ, ਆ ਗਿਆ।
ਓਏ, ਬਹੁਤ ਵੱਡੀ ਗਲਤੀ ਹੋ ਗਈ, ਘਰੇ ਵਗ ਚੱਲ।
ਕੀ ਵਗ ਚੱਲ ਘਰੇ? ਉਹ ਤਾਂ ਘਰ ਵਾਲੀ ਮਗਰ ਲੱਗ ਕੇ ਮੈਨੂੰ ਧੱਕੇ ਮਾਰ ਕੇ ਕੱਢਿਆ ਤੀ ਘਰੋਂ।
ਨਾ ਬਾਪੂ, ਗਲਤੀ ਹੋ ਗਈ, ਮਾਫ ਕਰ ਦੇ ਸਾਨੂੰ।
ਹੁਣ ਗਲਤੀ ਮੰਨਦਾ ਹੈ?
ਹਾਂ ਹਾਂ ਬਾਪੂ, ਮੰਨਦਾ।
ਸਾਲਿਆ, ਮੈਂ ਵੀ ਐਡਾ ਬੇਕਾਰ ਬੰਦਾ ਨਹੀਂ ਹੈਗਾ।
ਹਾਂ।
ਇਹ ਤਾਂ ਤੇਰੀ ਰੰਨੋ ਵਾਲੀ ਮਾਸੀ ਐ।